ਕਿਹੜਾ ਕਿਹੜਾ pizza ਹੁੰਦਾ ਆਪਣੇ ਕੋਲ?
ਪਰ ਸਰ, ਆਪਣੇ ਕੋਲ 12 ਤਰ੍ਹਾਂ ਦੇ ਪੀਜ਼ੇ ਨੇ। ਇੱਕ ਪਲੇਨ ਚੀਜ਼ ਹੋ ਗਿਆ, ਮਿਕਸ ਵੈਜ ਹੋ ਗਿਆ, ਪਨੀਰ ਟਿੱਕਾ ਹੋ ਗਿਆ। ਜਿਹੜਾ ਸਭ ਤੋਂ ਆਪਣਾ ਜ਼ਿਆਦਾ ਵਿਕਦਾ ਤੇ ਫੇਮਸ ਉਹ ਮਾਮਾ ਸਪੈਸ਼ਲ pizza, ਉਹਦੀ ਰੇਂਜ 170 ਹੈ। ਔਰ ਵਿੱਚ ਆਪਣਾ mushroom, paneer, baby corn, olives, green chilli ਸਾਰਾ ਕੁਝ ਐਡ ਹੋਇਆ। ਬਹੁਤ ਵਧੀਆ pizza, ਟਰਾਈ ਕਰਕੇ ਦੇਖਿਓ, ਬਹੁਤ ਘੈਂਟ ਚੀਜ਼ ਹੈ।
ਟਾਈਮਿੰਗ?
ਟਾਈਮਿੰਗ ਸਰ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ।
ਐਡਰੈਸ ਆਪਣਾ ਦੱਸੋ।
ਐਡਰੈਸ ਸਰ ਅੰਬੇਦਕਰ ਚੌਂਕ phillaur, ਅੰਬੇਦਕਰ ਚੌਂਕ ਦੇ ਵਿਚਕਾਰ ਹੈ, ਬਿਲਕੁਲ ਸੈਂਟਰਲ ਮਾਰਕੀਟ ਦੇ ਵਿੱਚ।
ਠੀਕ ਹੈ ਜੀ।
Thank you sir.
Thank you ਜੀ।